ਤੋ ਦਰਸ਼ਕੋ, ਇਸ ਵੇਲੇ ਮੈਂ ਖੜਾ ਹਾਂ ਚੱਠਾ ਪਿੰਡ ਦੇ ਵਿੱਚ, ਜੰਮੂ ਦਾ ਇਹ ਅ, ਪੇਂਡੂ ਇਲਾਕਾ ਚੱਠਾ ਪਿੰਡ, ਜਿਹਦੇ ਵਿੱਚ ਇੱਕ ਪੰਚਾਇਤ ਘਰ ਸਾਨੂੰ ਇੱਥੇ ਦੇਖਣ ਨੂੰ ਮਿਲਿਆ ਔਰ ਅਸੀਂ ਇਸ ਪੰਚਾਇਤ ਘਰ ਨੂੰ ਦੇਖਣ ਲਈ ਆਏ। ਦੱਸਦੇ ਹਾਂ ਤੁਹਾਨੂੰ ਕਿ ਇੱਥੇ ਲਿਖਿਆ ਹੋਇਆ ਹੈ ਮਾਡਲ ਪੰਚਾਇਤ ਚੱਠਾ, ਯਾਨੀ ਕਿ ਸਾਫ਼ ਸਫਾਈ ਦਾ ਇੱਥੇ ਬੜਾ ਧਿਆਨ ਰੱਖਿਆ ਗਿਆ ਜਾਵੇਗਾ। ਅ, ਅੰਦਰ ਵੜਦਿਆਂ ਹੀ ਤੁਸੀਂ ਦੇਖ ਰਹੇ ਹੋ ਕਿ ਇੱਥੇ ਲਿਖਿਆ ਹੋਇਆ ਹੈ ਕਿ ਸਾਫ਼ ਸਫਾਈ ਦਾ ਜਿਹੜਾ ਉਹ ਧਿਆਨ ਰੱਖਿਆ ਜਾਏ, ਲੇਕਿਨ ਅੰਦਰ ਵੜਦਿਆਂ ਹੀ ਮੈਂ ਦੇਖਿਆ ਕਿ ਇਸ ਮਾਡਲ ਪੰਚਾਇਤ ਦਾ ਗੇਟ ਜਿਹੜਾ ਹੈ ਉਹ ਟੁੱਟਿਆ ਪਿਆ। ਹੋ ਸਕਦਾ ਹੈ, ਪਤਾ ਨਹੀਂ ਕਦੋਂ ਦਾ ਟੁੱਟਿਆ ਹੋਇਆ ਹੈ ਜਾਂ ਇਹਨੂੰ ਜੋੜਨ ਦੀ ਕੋਸ਼ਿਸ਼ ਕੀਤੀ ਗਈ ਜਾਂ ਨਹੀਂ, ਲੇਕਿਨ ਇਸ ਗੇਟ ਦੇ ਕੋਲ ਕੁਝ ਚੀਜ਼ਾਂ ਐਸੀਆਂ ਪਈਆਂ ਨੇ ਜਿਹੜੀਆਂ ਥੋੜਾ ਸ਼ੱਕ ਦੇ ਘੇਰੇ ਵਿੱਚ ਸਾਨੂੰ ਲੈ ਕੇ ਜਾਂਦੀਆਂ ਨੇ। ਅ, ਅ, ਇੱਥੇ ਅੰਦਰ ਵੜਦਿਆਂ ਹੀ ਤੁਹਾਨੂੰ ਦੱਸ ਦਈਏ ਕਿ ਬਹੁਤ ਵਧੀਆ ਇੰਤਜ਼ਾਮ ਨੇ। ਸਾਹਮਣੇ ਮਾਡਲ ਜਿਹੜੀ ਪੰਚਾਇਤ ਦੀ ਬਿਲਡਿੰਗ ਹੈ, ਬਹੁਤ ਅੱਛੀ ਬਿਲਡਿੰਗ ਬਣੀ ਹੋਈ ਹੈ, ਦੇਖਣ ਨੂੰ ਬਹੁਤ ਸੋਹਣੀ ਲੱਗ ਰਹੀ ਹੈ। ਨਾਲ ਹੀ ਉਹਦੇ ਬੱਚਿਆਂ ਦੇ ਲਈ, ਨੌਜਵਾਨਾਂ ਦੇ ਲਈ, ਬਜ਼ੁਰਗਾਂ ਦੇ ਲਈ ਇੱਕ ਅ, ਜਿਹੜੀ ਜਿਮ ਜਿਹੜੀ ਹੈ, ਓਪਨ ਜਿਮ ਵੀ ਲਗਾਈ ਗਈ ਹੈ ਔਰ ਬੜੀਆਂ ਅੱਛੀਆਂ ਮਸ਼ੀਨਾਂ ਹਨ, ਤੁਹਾਨੂੰ ਕਲੋਜ਼ਲੀ ਵੀ ਦਿਖਾ ਰਹੇ ਹਾਂ। ਮਗਰ ਅੰਦਰ ਵੜਦੇ ਹੀ ਖੱਬੇ ਹੱਥ ਇੱਕ ਛੋਟੀ ਜਿਹੀ ਬਿਲਡਿੰਗ ਹੈ, ਜਿਹਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਦਰਾਰਾਂ ਵੀ ਆਈਆਂ ਹੋਈਆਂ ਨੇ, ਹਜੇ ਇਹ ਕੰਪਲੀਟ ਨਹੀਂ ਹੈ, ਪਰ ਇਸ ਬਿਲਡਿੰਗ ਦੇ ਅੰਦਰ ਕੀ ਹੈ ਇਹ ਦੇਖਣਾ ਅ, ਜਿਹੜਾ ਹੈ ਉਹ ਬਣਦਾ ਹੈ। ਆਓ ਤੁਹਾਨੂੰ ਦਿਖਾਣਾ ਮੈਂ ਇਸ ਬਿਲਡਿੰਗ ਦੇ ਅੰਦਰ ਦੇ ਅ, ਕੀ ਹਾਲਾਤ ਨੇ। ਕੋਲਡ ਡਰਿੰਕ ਦੀਆਂ ਬੋਤਲਾਂ, ਸਿਗਰਟ, ਸਿਲਵਰ ਫੋਇਲਸ ਔਰ ਇੰਨਾ ਗੰਦ ਜਿਹੜਾ ਹੈ ਇਸ ਪੰਚਾਇਤ ਘਰ ਦੇ ਅੰਦਰ ਪਿਆ ਹੋਇਆ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ। ਤੁਸੀਂ ਦੇਖੋ, ਹਰ ਜਗ੍ਹਾ ਦੇ ਵਿੱਚ ਸਿਲਵਰ ਫੋਇਲ ਜਿਹੜੀ ਹੈ ਤੁਹਾਨੂੰ ਮਿਲ ਜਾਏਗੀ, ਯਾਨੀ ਕਿ ਇੱਥੇ ਸ਼ਰੇਆਮ ਜਿਹੜਾ ਹੈ ਉਹ ਅ, ਚਿੱਟੇ ਦਾ ਜਿਹੜਾ ਨਸ਼ਾ ਹੈ ਉਹ ਇਸ ਪੰਚਾਇਤ ਘਰ ਦੇ ਵਿੱਚ ਆ ਕੇ ਕੀਤਾ ਜਾ ਰਿਹਾ ਹੈ। ਔਰ ਤੁਸੀਂ ਦੇਖ ਰਹੇ ਹੋ ਮੁੜ ਕੇ ਅ, ਕਰਨ ਤੋਂ ਬਾਅਦ ਇਹ ਇਹਨਾਂ ਚੀਜ਼ਾਂ ਨੂੰ ਸਾੜ ਵੀ ਦਿੰਦੇ ਨੇ। ਇਹ ਲਗਭਗ ਹਰ ਜਗ੍ਹਾ 'ਚ ਸਾਨੂੰ ਇਹ ਦੇਖਣ ਨੂੰ ਮਿਲਦਾ ਹੈ ਕਿ ਇਹਨਾਂ ਚੀਜ਼ਾਂ ਨੂੰ ਸਾੜਿਆ ਜਾਂਦਾ ਹੈ। ਸਪੌਟ ਤੁਹਾਨੂੰ ਦਿਖਾ ਦਈਏ ਇਹ ਸਪੌਟ ਕੀ ਹੈ। ਪਹਿਲਾਂ ਤੁਸੀਂ ਤਸਵੀਰਾਂ ਦੇਖ ਲਓ, ਹੁਣ ਤੁਹਾਨੂੰ ਦੱਸਦੇ ਹਾਂ ਕਿ ਸਪੌਟ ਕੀ ਹੈ। ਬਾਹਰੋਂ ਬਿਲਡਿੰਗ ਦਿਖਾਈ ਦੇਣ ਵਾਲੀ ਇਸ ਤਰ੍ਹਾਂ ਦੀ, ਔਰ ਇਹ ਉਹ ਜਗ੍ਹਾ ਹੈ ਜਿੱਥੇ ਬੱਚਿਆਂ ਨੇ ਆ ਕੇ ਖੇਡਣਾ ਸੀ, ਜਿਮ ਕਰਨੀ ਸੀ। ਇਹ ਹੈ ਪੰਚਾਇਤ ਘਰ। ਇਸ ਪੰਚਾਇਤ ਘਰ ਦੇ ਹਾਲਾਤ ਏਡੇ ਮਾੜੇ ਨੇ।
ਪੰਦਰਾਂ ਅਗਸਤ ਵੀਹ ਸੌ ਤੇਈ ਨੂੰ ਇੱਥੇ ਜਿਹੜਾ ਹੈ ਉਹ ਸ਼ਾਇਦ ਇਹ ਤਿਆਰ ਕੀਤਾ ਗਿਆ ਸੀ। ਇਹ ਤੁਸੀਂ ਦੇਖ ਰਹੇ ਹੋ ਚੱਠਾ ਪੰਚਾਇਤ ਘਰ। ਹਾਲਾਤ ਇੰਨੇ ਮਾੜੇ ਕਿ ਇਸ ਜਗ੍ਹਾ ਦੇ ਵਿੱਚ ਚਟੋਰੀਏ ਜਿਹੜੇ ਆ ਕੇ ਚਿੱਟਾ ਲਾਉਂਦੇ ਨੇ। ਹੋਰ ਵੀ ਸਪਾਟ ਤੁਹਾਨੂੰ ਦਿਖਾਉਂਦੇ ਹਾਂ। ਆਓ ਹੁਣ ਤੁਹਾਨੂੰ ਲੈ ਚੱਲਦੇ ਹਾਂ। ਇਹ ਇੱਕ ਹੋਰ ਪੁਰਾਣੀ ਬਿਲਡਿੰਗ ਹੈ। ਇੱਥੇ ਦੇ ਜਿਹੜੇ ਵਸਨੀਕ ਨੇ, ਉਹਨਾਂ ਨੇ ਦੱਸਿਆ ਕਿ ਇਸ ਪੁਰਾਣੀ ਬਿਲਡਿੰਗ ਦੇ ਵਿੱਚ ਵੀ ਹਾਲਾਤ ਮਾੜੇ ਨੇ, ਕਿਉਂਕਿ ਚਿੱਟੇ ਵਾਲਿਆਂ ਦਾ ਜਿਹੜਾ ਕਹਿਰ ਹੈ ਉਹ ਸਾਰੇ ਪਾਸੇ ਫੈਲਿਆ ਹੋਇਆ ਹੈ ਔਰ ਇਹ ਮਾਡਲ ਪੰਚਾਇਤ ਚੱਠਾ ਜਿਹੜੀ ਹੈ ਉਹ ਵੀ ਇਸ ਦੀ ਚਪੇਟ ਦੇ ਵਿੱਚ ਆਈ ਹੋਈ ਹੈ। ਹੁਣ ਦੇਖਣਾ ਹੋਵੇਗਾ ਕਿ ਚੱਲ ਕੇ ਕਿ ਉੱਥੇ ਆਖਰ ਹੈ ਕੀ ਹੈ। ਆਓ ਤੁਹਾਨੂੰ ਲੈ ਕੇ ਚੱਲਦਾ। ਆਓ ਸਾਰੇ ਸਲਾਹ ਬਣਾਚੈ, ਆਪਣੇ ਗਰਾਂ ਕੀ ਸਾਫ਼ ਬਣਾਚੈ, ਇੱਕ ਕਦਮ ਸਵੱਛਤਾ ਕੀ ਓਰ। ਆਓ ਤੁਹਾਨੂੰ ਦੱਸੀਏ ਚੱਠਾ ਜਿਹੜਾ ਇਸ ਵੇਲੇ ਪਹੁੰਚੇ ਹੋਏ ਹਾਂ ਅਸੀਂ ਪੰਚਾਇਤ ਘਰ ਦੇ ਵਿੱਚ, ਕਿਹੜੀ ਸਫਾਈ ਇੱਥੇ ਚੱਲ ਰਹੀ ਹੈ, ਕਿਸ ਤਰ੍ਹਾਂ ਦੀ ਸਫਾਈ ਹੈ। ਇਹ ਚੱਠਾ ਪਿੰਡ ਦਾ ਪੁਰਾਣਾ ਪੰਚਾਇਤ ਘਰ ਤੁਹਾਨੂੰ ਦੱਸੀਏ ਬਿਲਡਿੰਗ ਹੈ। ਅੰਦਰ ਵੜੇ ਹੀ ਨਹੀਂ ਅਸੀਂ, ਲੇਕਿਨ ਇੱਥੇ ਤੁਹਾਨੂੰ ਸਰਿੰਜਾਂ ਜਿਹੜੀਆਂ ਨੇ ਉਹ ਪਈਆਂ ਹੋਈਆਂ ਇੱਥੇ ਮਿਲ ਜਾਣਗੀਆਂ। ਹੁਣ ਆਓ ਐਂਟਰੀ ਕਰਦੇ ਹਾਂ ਅੰਦਰ। ਕਿਹਾ ਗਿਆ ਕਿ ਇੱਥੇ ਅੰਦਰ ਸਪੌਟ ਹੈ ਜਿੱਥੇ ਕਿ ਚਟੋਰੀਏ ਆ ਕੇ ਚਿੱਟਾ ਲਾਉਂਦੇ ਨੇ। ਹੂੰ ਔਰ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇੱਥੇ ਇਹੀ ਕੁਝ ਚੱਲਦਾ ਹੈ। ਜਿਸ ਹਿਸਾਬ ਦੀ ਸਿਲਵਰ ਫੋਇਲਾਂ ਔਰ ਮਾਚਿਸਾਂ, ਲਾਈਟਰ ਸਭ ਕੁਝ ਇੱਥੇ ਪਿਆ ਹੋਇਆ ਹੈ ਔਰ ਇੱਥੇ ਦੇ ਲੋਕੀ ਵੀ ਬੜੇ ਪਰੇਸ਼ਾਨ ਨੇ। ਔਰ ਇਹ ਦੇਖੋ ਤੁਸੀਂ ਨਸ਼ੇ ਦੀਆਂ ਗੋਲੀਆਂ ਜੋ ਸ਼ਰੇਆਮ ਇੱਥੇ ਪਈਆਂ ਹੋਈਆਂ ਨੇ, ਲਾਈਟਰ ਪਏ ਹੋਏ ਨੇ ਔਰ ਇਹ ਹੈ ਸ਼ਰਾਬ ਦੀਆਂ ਬੋਤਲਾਂ ਖੁੱਲੀਆਂ ਤੁਹਾਨੂੰ ਮਿਲ ਜਾਣਗੀਆਂ। ਇਹ ਹਨੇਰੇ ਦੇ ਵਿੱਚ ਬੈਠ ਕੇ ਚਿੱਟਾ ਲਾਉਣ ਦਾ ਅੱਡਾ ਜਿਹੜਾ ਇਹ ਬਣਿਆ ਹੋਇਆ ਪੰਚਾਇਤ ਘਰ ਚੱਠਾ। ਤੁਸੀਂ ਦੇਖ ਰਹੇ ਹੋ ਕਿ ਕਿਵੇਂ ਕਿੰਨਾ ਗੰਦ ਜਿਹੜਾ ਹੈ ਉਹ ਇੱਥੇ ਪਿਆ ਹੋਇਆ ਹੈ।
ਇਹ ਪੰਚਾਇਤ ਘਰ ਦੀ ਇੱਕ ਪੁਰਾਣੀ ਬਿਲਡਿੰਗ ਹੈ, ਜਿੱਥੇ ਸ਼ਾਇਦ ਕੋਈ ਦਵਾਖਾਨਾ ਖੋਲ੍ਹਿਆ ਹੋਣਾ, ਲੇਕਿਨ ਇਸ ਦਵਾਖਾਨੇ ਨੂੰ ਚਿੱਟਾ ਖਾਣਾ ਬਣਾ ਕੇ ਰੱਖ ਛੱਡਿਆ। ਸਿਲਵਰ ਫੋਇਲਾਂ ਦਾ ਢੇਰ ਲੱਗਿਆ ਹੋਇਆ ਹੈ ਇਸ ਪੰਚਾਇਤ ਘਰ ਦੇ ਵਿੱਚ। ਤੋ ਇਹ ਹੈ ਸਫਾਈ। ਪੰਚਾਇਤ ਘਰ ਦੇ ਹਾਲਾਤ ਇੰਨੇ ਮਾੜੇ ਨੇ ਕਿ ਇੱਥੇ ਚਿੱਟੇ ਵਾਲੇ ਆ ਕੇ ਜਿਹੜੇ ਨੇ ਉਹ ਨਸ਼ਾ ਕਰਦੇ ਨੇ। ਪੰਚਾਇਤ ਘਰ ਦੀ ਛੱਤ ਦੇ ਉੱਤੇ ਐਡਾ ਐਡਾ ਘਾਹ ਜੰਮਿਆ ਹੋਇਆ। ਇਹ ਕਿਹਾ ਜਾਂਦਾ ਹੈ ਕਿ ਇਹ ਪੁਰਾਣੀ ਬਿਲਡਿੰਗ ਹੈ ਪੰਚਾਇਤ ਘਰ ਦੀ ਔਰ ਇਹਦੇ ਸਾਹਮਣੇ ਲਿਖਿਆ ਹੋਇਆ ਹੈ, ਆਓ ਸਾਰੇ ਸਲਾਹ ਬਣਾਚੈ, ਆਪਣੇ ਗਰਾਂ ਕੀ ਸਾਫ਼ ਬਣਾਚੈ। ਹੁਣ ਕਿਹੜੀ ਸਫਾਈ ਹੈ? ਆ ਇੱਕ ਗਟਰ ਦਾ ਡੱਬਾ ਤੁਹਾਨੂੰ ਦੱਸ ਰਿਹਾ, ਗਟਰ ਹੈਗਾ ਇਹ, ਔਰ ਇਸ ਗਟਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਸ਼ਰਾਬ ਦੀਆਂ ਬੋਤਲਾਂ ਦਾ ਜਮਾਵੜਾ। ਕਿਆ ਪੰਚਾਇਤ ਘਰ ਦੇ ਵਿੱਚ ਇਸੇ ਤਰ੍ਹਾਂ ਸਭ ਕੁਝ ਹੋਣਾ ਚਾਹੀਦਾ ਹੈ? ਕੋਈ ਚੌਕੀਦਾਰ ਜਾਂ ਇੱਥੇ ਦੇ ਪਤਵੰਤੇ ਸੱਜਣ ਉਹ ਕੀ ਕਰ ਰਹੇ ਨੇ ਔਰ ਪ੍ਰਸ਼ਾਸਨ ਸਭ ਤੋਂ ਵੱਡੀ ਗੱਲ ਕੀ ਕੀ ਕਰ ਰਿਹਾ ਹੈ? ਵੈਸੇ ਕਿਹਾ ਜਾ ਰਿਹਾ ਹੈ ਕਿ ਪਿਛਲੇ ਦਿਨੀ ਪੁਲਿਸ ਪ੍ਰਸ਼ਾਸਨ ਦੀ ਕਾਰਵਾਈ ਦੇ ਚਲਦੇ ਇੱਥੇ ਚਟੋਰੀਆਂ ਦਾ ਆਉਣਾ ਥੋੜਾ ਘਟਿਆ ਜ਼ਰੂਰ ਹੈ, ਮਗਰ ਹਜੇ ਤੱਕ ਚਟੋਰੀਏ ਇੱਥੇ ਨਸ਼ੇੜੀ ਜਿਹੜੇ ਨੇ ਉਹ ਚਿੱਟਾ ਲਾਉਣ ਲਈ ਆਉਂਦੇ ਨੇ। ਇਹ ਪੰਚਾਇਤ ਘਰ ਦੀ ਮਾਡਰਨ ਜਿਮ ਲੱਗੀ ਹੋਈ ਹੈ, ਪਰ ਲੱਗਦਾ ਨਹੀਂ ਕਿ ਇੱਥੇ ਇੰਨਾ ਪੈਸਾ ਸਰਕਾਰੀ ਲੱਗਣ ਤੋਂ ਬਾਅਦ ਇਹਨਾਂ ਨਸ਼ੇੜੀਆਂ ਦੇ ਡਰ ਦੇ ਕਰਕੇ ਕੋਈ ਇੱਥੇ ਜਿਮ ਕਰਨ ਲਈ ਵੀ ਆਉਂਦਾ ਹੋਵੇਗਾ। ਸਰਕਾਰੀ ਪੈਸਾ, ਸਰਕਾਰੀ ਮਸ਼ੀਨਰੀ ਦਾ ਜਿਹੜਾ ਹਾਲ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ। ਸਾਬਕਾ ਸਰਪੰਚ ਰਵਿੰਦਰ ਚਿੱਬ ਦੇ ਨਾਲ ਸਾਡੀ ਗੱਲਬਾਤ ਹੋਈ ਤਾਂ ਉਹਨਾਂ ਨੇ ਵੀ ਕਿਹਾ ਕਿ ਅਸੀਂ ਇਸ ਨਸ਼ੇ ਦੇ ਬਿਲਕੁਲ ਖਿਲਾਫ ਹਾਂ ਅਤੇ ਇਸ ਪੰਚਾਇਤ ਘਰ ਨੂੰ ਸਾਫ਼ ਰੱਖਣ ਦੇ ਲਈ ਸਰਕਾਰ ਨੂੰ ਕੁਝ ਕਦਮ ਚੁੱਕਣੇ ਚਾਹੀਦੇ ਹਨ। ਹੁਣ ਦੇਖਣਾ ਹੋਵੇਗਾ ਕਿ ਸਰਕਾਰ ਕੀ ਕਰੇਗੀ।